ਰਾਮਕਲੀ ਮਹੱਲਾ ਪੰਜਵਾਂ। ਛੰਤ। ਇਕ ਓੰਕਾਰ ਸਤਿਗੁਰ ਪ੍ਰਸਾਦ। ਸਾਜਨੜਾ ਮੇਰਾ ਸਾਜਨੜਾ, ਨਿਕਟ ਖਲੋਇਅੜਾ ਮੇਰਾ ਸਾਜਨੜਾ, ਜਾਨੀਅੜਾ ਹਰ ਜਾਨੀਅੜਾ, ਨੈਣ ਅਲੋਇਅੜਾ ਹਰ ਜਾਨੀਅੜਾ। ਨੈਣ ਅਲੋਇਆ ਘਟ ਘਟ ਸੋਇਆ, ਆਤਿ ਅੰਮ੍ਰਿਤ ਪ੍ਰਿਅ ਗੂੜਾ, ਨਾਲ ਹੋਵੰਦਾ ਲਹਿ ਨਾ ਸਕੰਦਾ, ਸੁਆਉ ਨ ਜਾਣੈ ਮੂੜਾ, ਮਾਇਆ ਮਦ ਮਾਤਾ ਹੋਸ਼ੀ ਬਾਤਾ, ਮਿਲਨ ਨ ਜਾਈ ਭਰਮ ਧੜਾ। ਕਹੋ ਨਾਨਕ ਗੁਰ ਬਿਨ ਨਾਹੀ ਸੂਝੈ, ਹਰ ਸਾਜਨ ਸਭ ਕੈ ਨਿਕਟ ਖੜਾ। ਗੋਬਿੰਦਾ ਮੇਰੇ ਗੋਬਿੰਦਾ, ਪ੍ਰਾਨ ਅਦਾਰਾ ਮੇਰੇ ਗੋਬਿੰਦਾ, ਕਿਰਪਾਲਾ ਮੇਰੇ ਕਿਰਪਾਲਾ, ਦਾਨ ਦਾਤਾਰਾ ਮੇਰੇ ਕਿਰਪਾਲਾ, ਦਾਨ ਦਾਤਾਰਾ ਪੁਰ ਅਪਾਰਾ, ਘਟ ਘਟ ਅੰਤਰ ਸੋਹਣਿਆ। ਇਕ ਦਾਸੀ ਧਾਰੀ ਸਬਲ ਪਸਾਰੀ, ਜੀਅ ਜੰਤ ਲੈ ਮੋਹਣਿਆ। ਜਿਸ ਨੂੰ ਰਾਖੈ ਸੋ ਸੱਚ ਭਾਖੈ, ਗੁਰ ਕਾ ਸ਼ਬਦ ਵਿਚਾਰਾ। ਕਹੋ ਨਾਨਕ ਜੋ ਪ੍ਰਭ ਕਉ ਭਾਣਾ, ਤਿਸ ਹੀ ਕਉ ਪ੍ਰਭ ਪਿਆਰਾ। ਮਾਣੋ ਪ੍ਰਭ ਮਾਣੋ ਮੇਰੇ ਪ੍ਰਭ ਕਾ ਮਾਣੋ, ਜਾਣੋ ਪ੍ਰਭ ਜਾਣੋ ਸੁਆਮੀ ਸੁਘੜ ਸੁਜਾਨੋ, ਸੁਘੜ ਸੁਜਾਨਾ ਸਤ ਪ੍ਰਧਾਨਾ, ਅੰਮ੍ਰਿਤ ਹਰ ਕਾ ਨਾਮਾ, ਚਾਖ ਅਘਾਣੇ ਸਾਰੰਗ ਪਾਣੇ। ਜਿਨ ਕੈ ਭਾਗ ਮਥਾਨਾ, ਤਿਨਹੀ ਪਾਇਆ ਤਿਨਹਿ ਧਿਆਇਆ, ਸਗਲ ਤਿਸੈ ਕਾ ਮਾਨ। ਕਹੋ ਨਾਨਕ ਥਿਰ ਤਖਤ ਨਿਵਾਸੀ, ਸੱਚ ਤਿਸੈ ਦੀਬਾਨੋ। ਮੰਗਲਾ ਹਰ ਮੰਗਲਾ, ਮੇਰੇ ਪ੍ਰਭ ਕੈ ਸੁਣੀਐ ਮੰਗਲਾ। ਸੋਹਿਲੜਾ ਪ੍ਰਭ ਸੋਹਿਲੜਾ, ਅਨਹਦ ਧੁਨੀਐ ਸੋਹਿਲੜਾ, ਅਨਹਦ ਵਾਜੇ ਸ਼ਬਦ ਅਗਾਜੇ, ਨਿਤ ਨਿਤ ਜਿਸੇ ਵਧਾਈ, ਸੋ ਪ੍ਰਭ ਧਿਆਈਐ, ਸਭ ਕਿਛ ਪਾਈਐ, ਮਰੈ ਨ ਆਵੈ ਜਾਈ। ਚੂਕੀ ਪਿਆਸਾ ਪੂਰਨ ਆਸਾ, ਗੁਰਮੁਖ ਮਿਲ ਨਿਰਗੁਣੀਐ। ਕਹੋ ਨਾਨਕ ਘਰ ਪ੍ਰਭ ਮੇਰੇ ਕੈ, ਨੇਤ ਨਿਤ ਮੰਗਲ ਸੁਣੀਐ। ਰਾਮਕਲੀ ਮਹੱਲਾ ਪੰਜਵਾਂ। ਹਰ ਹਰ ਧਿਆਇ ਮਨਾ ਖਿਨ ਨਾ ਵਿਸਾਰੀਐ, RAM Rama RAM Rama ਕੰਠ ਉਰ ਧਾਰੀਐ। ਉਰ ਧਾਰ ਹਰ ਹਰ ਪੁਰਖ ਨਿਰੰਜਨ, ਉਰ ਧਾਰ ਹਰ ਹਰ ਪੁਰਖ ਪੂਰਨ, ਪਾਰ ਬ੍ਰਹਮ ਨਿਰੰਜਨੋ, ਭੈ ਦੂਰ ਕਰਤਾ ਪਾਪ ਹਰਤਾ, ਦੁਸੈ ਦੁਖ ਭਵ ਖੰਡਨੋ, ਜਗਦੀਸ਼ ਈਸ਼ ਗੋਪਾਲ ਮਾਧੋ, ਗੁਣ ਗੋਵਿੰਦ ਵਿਚਾਰੀਐ। ਬਿਨਵੰਤ ਨਾਨਕ ਮਿਲ ਸੰਗ ਸਾਧੂ, ਦਿਨਸ ਰੈਨ ਚਿਤਾਰੀਐ। ਚਰਨ ਕਮਲ ਆਧਾਰ, ਜਨ ਕਾ ਆਸਰਾ, ਮਾਲ ਮਿਲਖ ਭੰਡਾਰ, ਨਾਮ ਅਨੰਤ ਤਰਾ, ਨਾਮ ਨਰ ਹਰ ਨਿਧਾਨ, ਜਿਨ ਕੈ ਰਸ ਭੋਗ ਏਕ ਨਰਾਇਣਾ। ਰਸ ਰੂਪ ਰੰਗ ਅਨੰਤ ਬੀਠਲ, ਸਾਸ ਸਾਸ ਧਿਆਇਨਾ, ਕਿਲ ਵਿਖ ਹਰਨਾ, ਨਾਮ ਪੁਨਹਿ ਚਰਨਾ, ਨਾਮ ਜਮ ਕੀ ਤਰਾਸ ਹਰਾ। ਬਿਨਵੰਤ ਨਾਨਕ ਰਾਸ ਜਨ ਕੀ, ਚਰਨ ਕਮਲ ਹੈ ਆਸਰਾ।
ਗੁਣ ਬੇਅੰਤ ਸੁਆਮੀ ਤੇਰੇ ਕੋਇ ਨਾ ਜਾਣਈ, ਦੇਖ ਚਰਤ ਦਇਆਲ ਸੁਣ ਭਗਤ ਵਖਾਨਈ। ਜੀਅ ਜੰਤ ਸਭ ਤੁਝ ਧਿਆਵਹਿ, ਪੁਰਖ ਪਤ ਪਰਮੇਸ਼ਰਾ। ਸਰਬ ਜਾਚਕ ਏਕ ਦਾਤਾ, ਕਰਨਾ ਮੈਂ ਜਗਦੀਸਰਾ। ਸਾਧੂ ਸੰਤ ਸੁਜਾਨ ਸੋਈ, ਜਿਸੇ ਪ੍ਰਭ ਜੀ ਮਾਨਈ। ਬਿਨਵੰਤ ਨਾਨਕ ਕਰੋ ਕਿਰਪਾ, ਸੋਏ ਤੁਝੇ ਪਛਾਨਈ। ਮੋਹਿ ਨਿਰਗੁਣ ਅਨਾਥ ਸਰਣੀ ਆਇਆ, ਬਲ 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 ਗੁਰਦੇਵ ਜਿਨ ਨਾਮ ਦ੍ਰਿੜਾਇਆ। ਗੁਰ ਨਾਮ ਦੀਆ ਕੁਸਲ ਥੀਆ, ਸਰਬ ਇੱਛਾ ਪੁੰਨਿਆ। ਜਲਨੇ ਬੁਝਾਈ ਸਾਂਤ ਆਈ, ਮਿਲੇ ਚਿਰੀ ਵਿਛੁੰਨਿਆ। ਆਨੰਦ ਹਰਖ ਸਹਿਜ ਸਾਚੇ, ਮਹਾ ਮੰਗਲ ਗੁਣ ਗਾਇਆ। ਬਿਨਵੰਤ ਨਾਨਕ ਨਾਮ ਪ੍ਰਭ ਕਾ, ਗੁਰ ਪੂਰੇ ਤੇ ਪਾਇਆ। ਰਾਮਕਲੀ ਮਹੱਲਾ ਪੰਜਵਾਂ। ਰੋਨ ਝੁਨੋ ਸ਼ਬਦ ਅਨਾਹਦ, ਨਿਤ ਉਠ ਗਾਈਐ ਸੰਤਨ ਕੈ। ਕਿਲਵਿਖ ਸਭ ਦੋਖ ਬਿਨਾਸਨ, ਹਰ ਨਾਮ ਜਪੀਐ ਗੁਰ ਮੰਤਨ ਕੈ। ਹਰ ਨਾਮ ਲੀਜੈ ਅਮਿਓ ਪੀਜੈ, ਰੈਣ ਦਿਨਸ ਰਾਧੀਐ। ਜੋਗਦਾਨ ਅਨੇਕ ਕਿਰਿਆ, ਲਗ ਚਰਨ ਕਮਲ ਹੈ ਸਾਧੀਐ। ਭਾਉ ਭਗਤ ਦਿਆਲ ਮੋਹਨ, ਦੂਖ ਸਗਲੇ ਪਰ ਹਰੈ। ਬਿਨਵੰਤ ਨਾਨਕ ਤਰੈ ਸਾਗਰ, ਧਿਆਇ ਸੁਆਮੀ ਨਰ ਹਰੈ। ਸੁਖ ਸਾਗਰ ਗੋਬਿੰਦ ਸਿਮਰਨ, ਭਗਤ ਗਾਵਹਿ ਗੁਣ ਤੇਰੇ RAM। ਅਨੰਦ ਮੰਗਲ ਗੁਰ ਚਰਨੀ ਲਾਗੇ, ਪਾਏ ਸੂਖ ਘਨੇਰੇ RAM। ਸੁਖ ਨਿਧਾਨ ਮਿਲਿਆ ਦੂਖ ਹਰਿਆ, ਕਿਰਪਾ ਕਰ ਪ੍ਰਭ ਰਾਖਿਆ। ਹਰ ਚਰਨ ਲਾਗਾ ਭ੍ਰਮ ਪਾਉ ਭਾਗਾ, ਹਰ ਨਾਮ ਰਸਨਾ ਭਾਖਿਆ। ਹਰ ਏਕ ਚਿਤਵੈ ਪ੍ਰਭ ਏਕ ਗਾਵੈ, ਹਰ ਏਕ ਦ੍ਰਿਸ਼ਟੀ ਆਇਆ। ਬਿਨਵੰਤ ਨਾਨਕ ਪ੍ਰਭ ਕਰੀ ਕਿਰਪਾ, ਪੂਰਾ ਸਤਿਗੁਰ ਪਾਇਆ। ਮਿਲ ਰਹੀਐ ਪ੍ਰਭ ਸਾਧ ਜਨਾ, ਮਿਲ ਹਰ ਕੀਰਤਨ ਸੁਣੀਐ RAM। ਦਇਆਲ ਪ੍ਰਭੂ ਦਾਮੋਦਰ ਮਾਧੋ, ਅੰਤ ਨ ਪਾਈਐ ਗੁਣੀਐ RAM। ਦਇਆਲ ਦੁਖ ਹਰ ਸਰਨ ਦਾਤਾ, ਸਗਲ ਦੋਖ ਨਿਵਾਰਨੋ। ਮੋਹ ਸੋਗ ਵਿਕਾਰ ਬਿਖੜੇ, ਜਪਤ ਨਾਮ ਉਧਾਰਨੋ। ਸਭ ਜੀਅ ਤੇਰੇ ਪ੍ਰਭੂ ਮੇਰੇ, ਕਰ ਕਿਰਪਾ ਸਭ ਰੇਨ ਥੀਵਾ। ਬਿਨਵੰਤ ਨਾਨਕ ਪ੍ਰਭ ਮਇਆ ਕੀਜੈ, ਨਾਮ ਤੇਰਾ ਜਪ ਜੀਵਾ। ਰਾਖ ਲਿਏ ਪ੍ਰਭ ਭਗਤ ਜਨਾ, ਆਪਣੀ ਚਰਨੀ ਲਾਏ RAM। ਆਠ ਪਹਿਰ ਆਪਣਾ ਪ੍ਰਭ ਸਿਮਰਹਿ, ਏਕੋ ਨਾਮ ਧਿਆਏ RAM। ਧਿਆਏ ਸੋ ਪ੍ਰਭ ਤਰੇ ਭਵਜਲ, ਰਹੇ ਆਵਨ ਜਾਣਾ। ਸਦਾ ਸੁਖ ਕਲਿਆਣ ਕੀਰਤਨ, ਪ੍ਰਭ ਲੱਗਾ ਮੀਠਾ ਭਾਣਾ। ਸਭ ਇਛ ਪੁੰਨੀ ਆਸ ਪੂਰੀ, ਮਿਲੇ ਸਤਿਗੁਰ ਪੂਰਿਆ। ਬਿਨਵੰਤ ਨਾਨਕ ਪ੍ਰਭ ਆਪ ਮੇਲੇ, ਫਿਰ ਨਾਹੀ ਦੂਖ ਵਿਸੂਰਿਆ। ਰਾਮਕਲੀ ਮਹੱਲਾ ਪੰਜਵਾਂ। ਸ਼ੰਤ ਸ਼ਲੋਕ। ਚਰਨ ਕਮਲ ਸਰਨਾਗਤੀ, ਅਨੰਦ ਮੰਗਲ ਗੁਣ ਗਾਮ। ਨਾਨਕ ਪ੍ਰਭ ਆਰਾਧੀਐ, ਬਿਪਤ ਨਿਵਾਰਨ RAM। ਸ਼ੰਤ ਪ੍ਰਭ ਬਿਪਤ ਨਿਵਾਰਨੋ, ਤਿਸ ਬਿਨ ਅਵਰ ਨ ਕੋਇ ਜੀਉ। ਸਦਾ ਸਦਾ ਹਰ ਸਿਮਰੀਐ, ਜਲ ਤਲ ਮਹੀਅਲ ਸੋਇ ਜੀਉ।
ਜਲ ਥਲ ਮਹੀਅਲ ਪੂਰ ਰਹਿਆ, ਇਕ ਨਿਮਖ ਮਨਹੁ ਨਾ ਵੀਸਰੈ। ਗੁਰ ਚਰਨ ਲਾਗੇ ਦਿਨ ਸੁਭਾਗੇ, ਸਰਬ ਗੁਣ ਜਗਦੀਸਰੈ। ਕਰ ਸੇਵ ਸੇਵਕ ਦਿਨਸ ਰੈਣੀ, ਤਿਸ ਭਾਵੈ ਸੋ ਹੋਏ ਜੀਉ। ਬਲ ਜਾਏ ਨਾਨਕ ਸੁਖੈ ਦਾਤੇ, ਪ੍ਰਗਾਸ ਮਨ ਤਨ ਹੋਏ ਜੀਉ। ਸ਼ਲੋਕ। ਹਰ ਸਿਮਰਤ ਮਨ ਤਨ ਸੁਖੀ, ਬਿਨਸੀ ਦੁਤੀਆ ਸੋਚ। ਨਾਨਕ ਟੇਕ ਗੋਪਾਲ ਕੀ, ਗੋਵਿੰਦ ਸੰਕਟ ਮੋਚ। ਸ਼ੰਤ ਭੈ ਸੰਕਟ ਕਾਟੇ ਨਾਰਾਇਣ ਦਇਆਲ ਜੀਉ। ਹਰ ਗੁਣ ਆਨੰਦ ਗਾਏ, ਪ੍ਰਭ ਦੀਨਾ ਨਾਥ ਪ੍ਰਤਪਾਲ ਜੀਉ। ਪ੍ਰਤਪਾਲ ਅਚੁਤ ਪੁਰਖ ਏਕੋ, ਤਿਸਹਿ ਸਿਉ ਰੰਗ ਲਾਗਾ। ਕਰ ਚਰਨ ਮਸਤਕ ਮੇਲ ਲੀਨੈ, ਸਦਾ ਆਨ ਦਿਨ ਜਾਗਾ। ਜੀਉ ਪਿੰਡ ਗ੍ਰਿਹੁ ਥਾਨ, ਤਿਸ ਕਾ ਤਨ ਜੋਬਨ ਧਨ ਮਾਲ ਜੀਉ। ਸਤ ਸਦਾ ਬਲ ਜਾਏ ਨਾਨਕ, ਸਰਬ ਜੀਆਂ ਪ੍ਰਤਪਾਲ ਜੀਉ। ਸ਼ਲੋਕ। ਰਸਨਾ ਉਚਰੈ ਹਰ ਹਰੇ, ਗੁਣ ਗੋਬਿੰਦ ਵਖਿਆਨ। ਨਾਨਕ ਪਕਰੀ ਟੇਕ ਏਕ, ਪਰਮੇਸ਼ਰ ਰਖੈ ਨਿਧਾਨ। ਸ਼ੰਤ ਸੋ ਸੁਆਮੀ ਪ੍ਰਭ ਰਖਕੋ, ਅੰਚਲ ਤਾਂ ਕੈ ਲਾਗ ਜੀਉ। ਭਜ ਸਾਧੂ ਸੰਗ ਦਇਆਲ ਦੇਵ, ਮਨ ਕੀ ਮਤ ਤਿਆਗ ਜੀਉ। ਇਕ ਓਟ ਕੀਜੈ ਜੀਉ ਦੀਜੈ, ਆਸ ਇਕ ਧਰਨੀ ਧਰੈ। ਸਾਧ ਸੰਗੇ ਨਾਮ ਰੰਗੇ, ਸੰਸਾਰ ਸਾਗਰ ਸਭ ਤਰੈ। ਜਨਮ ਮਰਨ ਬਿਕਾਰ ਛੂਟੇ, ਫਿਰ ਨਾ ਲਾਗੈ ਦਾਗ ਜੀਉ। ਬਲ ਜਾਏ ਨਾਨਕ ਪੁਰਖ ਪੂਰਨ, ਥਿਰ ਜਾਂ ਕਾ ਸੁਹਾਗ ਜੀਉ। ਸ਼ਲੋਕ। ਧਰਮ ਅਰਥ ਅਰ ਕਾਮ ਮੋਖ, ਮੁਕਤ ਪਦਾਰਥ ਨਾਥ। ਸਗਲ ਮਨੋਰਥ ਪੂਰਿਆ, ਨਾਨਕ ਲਿਖਿਆ ਮਾਥ। ਸ਼ੰਤ। ਸਗਲ ਇਛ ਮੇਰੀ ਪੁੰਨੀਆ, ਮਿਲਿਆ ਨਿਰੰਜਨ ਰਾਏ ਜੀਉ। ਅਨੰਦ ਭਇਆ ਵਡ ਭਾਗਿਓ, ਗ੍ਰਹਿ ਪ੍ਰਗਟੇ ਪ੍ਰਭ ਆਏ ਜੀਉ। ਗ੍ਰਹਿ ਲਾਲ ਆਏ ਪੁਰਬ ਕਮਾਏ, ਤਾਂ ਕੀ ਉਪਮਾ ਕਿਆ ਗਨਾ। ਬੇਅੰਤ ਪੂਰਨ ਸੁਖ ਸਹਿਜ ਦਾਤਾ, ਕਵਨ ਰਸਨਾ ਗੁਣ ਭਣਾ। ਆਪੇ ਮਿਲਾਏ ਗੈ ਕੰਠ ਲਾਏ, ਤਿਸ ਬਿਨਾ ਨਹੀਂ ਜਾਏ ਜੀਉ। ਬਲ ਜਾਏ ਨਾਨਕ ਸਦਾ ਕਰਤੇ, ਸਭ ਮਹਿ ਰਹਿਆ ਸਮਾਏ ਜੀਉ। ਰਾਗ ਰਾਮਕਲੀ ਮਹੱਲਾ ਪੰਜਵਾਂ। ਰਨ ਝੁੰਝ ਨੜਾ ਗਾਉ ਸਖੀ ਹਰ ਏਕ ਧਿਆਵੋ। ਸਤਿਗੁਰ ਤੁਮ ਸੇਵ ਸਖੀ ਮਨ ਚਿੰਦਿਅੜਾ ਫਲ ਪਾਵੋ। ਰਾਮਕਲੀ ਮਹੱਲਾ ਪੰਜਵਾਂ। ਰੁੱਤੀ ਸ਼ਲੋਕ। ਇਕ ਓੰਕਾਰ ਸਤਿਗੁਰ ਪ੍ਰਸਾਦ। ਕਰ ਬੰਧਨ ਪ੍ਰਭ ਪਾਰ ਬ੍ਰਹਮ, ਬਾਚੋ ਸਾਧੈ ਧੂਰ। ਆਪ ਨਿਵਾਰ ਹਰ ਹਰ ਭਜੋ ਨਾਨਕ ਪ੍ਰਭ ਭਰਪੂਰ। ਕਿਲਬਿਖ ਕਾਟਨ ਭੈ ਹਰਨ, ਸੁਖ ਸਾਗਰ ਹਰ ਰਾਇ। ਦੀਨ ਦਿਆਲ ਦੁਖ ਭੰਜਨੋ, ਨਾਨਕ ਨੀਤ ਧਿਆਏ। ਸ਼ੰਤ ਜਸ ਗਾਵਹੁ ਵਡ ਭਾਗੀ ਹੋ, ਕਰ ਕਿਰਪਾ ਭਗਵੰਤ ਜੀਉ। ਰੁਤੀ ਮਹਾ ਮੂਰਤ ਘੜੀ ਗੁਣ ਉਚਰਤ ਸੋਭਾਵੰਤ ਜੀਉ। ਗੁਣ ਰੰਗ ਰਾਤੇ ਧਨ ਤੇ ਜਨ ਜਿਨੀ ਇਕ ਮਨ ਧਿਆਇਆ।
ਸਫਲ ਜਨਮ ਭਇਆ ਤਿਨ ਕਾ ਜਿਨੀ ਸੋ ਪ੍ਰਭ ਪਾਇਆ। ਪੁੰਨ ਦਾਨ ਤੁਲ ਕਿਰਿਆ ਹਰ ਸਰਬ ਪਾਪਾ ਹੰਤ ਜੀਉ। ਬਿਨਵੰਤ ਨਾਨਕ ਸਿਮਰ ਜੀਵਾ ਜਨਮ ਮਰਨ ਰਹੰਤ ਜੀਉ। ਸ਼ਲੋਕ। ਉਦਮ ਅਗਮ ਅਗੋਚਰੋ ਚਰਨ ਕਮਲ ਨਮਸਕਾਰ। ਕਥਨੀ ਸਾ ਤੁਧ ਭਾਵਸੀ ਨਾਨਕ ਨਾਮ ਆਧਾਰ। ਸੰਤ ਸਰਣ ਸਾਜਨ ਪਰੋ ਸੁਆਮੀ ਸਿਮਰ ਅਨੰਤ। ਸੂਕੇ ਤੇ ਹਰਿਆ ਥੀਆ ਨਾਨਕ ਜਪ ਭਗਵੰਤ। ਸ਼ੰਤ। ਰੁੱਤ ਸਰਸ ਬਸੰਤ ਮਾਹਾ ਚੇਤ ਵੈਸਾਖ ਸੁਖ ਮਾਸ ਜੀਉ। ਹਰ ਜੀਉ ਨਾਹੁ ਮਿਲਿਆ ਮੌਲਿਆ ਮਨ ਤਨ ਸਾਸ ਜੀਉ। ਘਰ ਨਾਹੁ ਨਹਿ ਚਲ ਅਣਦ ਸਖੀਏ ਚਰਨ ਕਮਲ ਪ੍ਰਫੁੱਲਿਆ। ਸੁੰਦਰ ਸੁਘੜ ਸੁਜਾਨ ਬੇਤਾ ਗੁਣ ਗੋਵਿੰਦ ਅਮੁੱਲਿਆ। ਵੱਡ ਭਾਗ ਪਾਇਆ ਦੁਖ ਗਵਾਇਆ ਭਈ ਪੂਰਨ ਆਸ ਜੀਉ। ਬਿਨਵੰਤ ਨਾਨਕ ਸਰਨ ਤੇਰੀ ਮਿਟੀ ਜਮ ਕੀ ਤਰਾਸ ਜੀਉ। ਸ਼ਲੋਕ। ਸਾਧ ਸੰਗਤ ਬਿਨ ਭ੍ਰਮ ਮੋਈ ਕਰਤੀ ਕਰਮ ਅਨੇਕ। ਕੋਮਲ ਬੰਧਨ ਬਾਧੀਆ ਨਾਨਕ ਕਰਮੈ ਲੇਖ। ਜੋ ਭਾਣੇ ਸੇ ਮੇਲਿਆ ਵਿਛੋੜੇ ਪੀ ਆਪ। ਨਾਨਕ ਪ੍ਰਭ ਸਰਨਾਗਤੀ ਜਾਂ ਕਾ ਵਡ ਪ੍ਰਤਾਪ। ਸ਼ੰਤ। ਗਰੀ ਕਮ ਰੁੱਤ ਅਤ ਗਾਖੜੀ ਜੇਠ ਅਖਾੜੈ ਕਾਮ ਜੀਉ। ਪ੍ਰੇਮ ਵਿਛੋਹ ਦੁਆਗਨੀ ਦ੍ਰਿਸ਼ਟ ਨ ਕਰੀ RAM ਜੀਉ। ਦ੍ਰਿਸ਼ਟ ਨਹਿ ਦ੍ਰਿਸ਼ਟ ਆਵੈ ਮਰਤ ਹਾਵੈ ਮਹਾਗਰਭ ਮੁਠੀਆ। ਜਲ ਬਹਾਜ ਮਚਲੀ ਤੜਫੜਾਵੈ ਸੰਗ ਮਾਇਆ ਰੁਟੀਆ। ਕਰ ਪਾਪ ਜੋਨੀ ਭੈ ਭੀਤ ਹੋਈ ਦੇ ਸਾਸਨ ਜਾਮ ਜੀਉ। ਬਿਨਵੰਤ ਨਾਨਕ ਓਟ ਤੇਰੀ ਰਾਖ ਪੂਰਨ ਕਾਮ ਜੀਉ। ਸ਼ਲੋਕ। ਸਰਦਾ ਲਾਗੀ ਸੰਗ ਪ੍ਰੀਤਮੈ ਏਕ ਤਿਲ ਰਹਿ ਨ ਜਾਏ। ਮਨ ਤਨ ਅੰਤਰ ਰਵ ਰਹੇ ਨਾਨਕ ਸਹਿਜ ਸੁਭਾਏ। ਕਰ ਗੈ ਲੀਨੀ ਸਾਜਨੈ ਜਨਮ ਜਨਮ ਕੇ ਮੀਤ। ਚਰਨਹਿ ਦਾਸੀ ਕਰ ਲਈ ਨਾਨਕ ਪ੍ਰਭ ਹਿਤ ਚੀਤ। ਸ਼ੰਤ। ਰੁੱਤ ਸਰਸ ਰੁੱਤ ਬਰਸ ਸੁਹੇਲੀਆ ਸਾਵਨ ਭਾਦਵੇ ਆਨੰਦ ਜੀਉ। ਘਨ ਉਨਵ ਉਠੇ ਜਲ ਥਲ ਪੂਰਿਆ ਮਕਰੰਦ ਜੀਉ। ਪ੍ਰਭ ਪੂਰ ਰਹਿਆ ਸਰਬ ਠਾਈ ਹਰਿ ਨਾਮ ਨਾਮ ਨਿਧ ਗ੍ਰਹਿ ਭਰੇ। ਸਿਮਰ ਸੁਆਮੀ ਅੰਤਰ ਜਾਮੀ ਕੁਲ ਸਮੂਹਾ ਸਭ ਤਰੇ। ਪ੍ਰੇ ਰੰਗ ਜਾਗੇ ਨਹਿ ਛਿਦਰ ਲਾਗੇ ਕਿਰਪਾਲ ਸਦ ਬਖਸ਼ਿੰਦ ਜੀਉ। ਬਿਨਵੰਤ ਨਾਨਕ ਹਰ ਕੰਤ ਪਾਇਆ ਸਦਾ ਮਨ ਪਾਵੰਦ ਜੀਉ। ਸ਼ਲੋਕ। ਆਸ ਪਿਆਸੀ ਮੈਂ ਫਿਰੋ ਕਬ ਪੇਖੋਂ ਗੋਪਾਲ। ਹੈ ਕੋਈ ਸਾਜਨ ਸੰਤ ਜਨ ਨਾਨਕ ਪ੍ਰਭ ਮੇਲਨ ਹਾਰ। ਬਿਨ ਮਿਲਬੇ ਸਾਂਤ ਨ ਉਪਜੈ ਤਿਲ ਪਲ ਰਹਿ ਨ ਜਾਏ। ਹਰ ਸਾਧੈ ਸਰਨਾਗਤੀ ਨਾਨਕ ਆਸ ਪੁਜਾਏ। ਸ਼ੰਤ। ਰੁੱਤ ਸਰਦ ਅਡੰਬਰੋ ਅਸੂ ਕਤਕੇ ਹਰ ਪਿਆਸ ਜੀਉ। ਖੋਜੰਤੀ ਦਰਸ਼ਨ ਫਿਰਤ ਕਬ ਮਿਲਿਐ ਗੁਣ ਤਾ ਜੀਉ। ਬਿਨ ਕੰਤ ਪਿਆਰੇ ਨਹਿ ਸੂਗ ਸਾਰੇ। ਹਾਰ ਕੰਗਣ ਤ੍ਰਿਗ ਮਨਾ ਸੁੰਦਰ ਸੁਜਾਨ ਚਤੁਰ ਬੇਤੀ ਸਾਸ ਬਿਨ ਜੈਸੇ ਤਨਾ।
ਈਤ ਊਤ ਦਹਿ ਦਿਸ ਲੋਕਨ, ਮਨ ਮਿਲਨ ਕੀ ਪ੍ਰਭ ਪਿਆਸ ਜੀਉ। ਬਿਨਵੰਤ ਨਾਨਕ ਧਾਰ ਕਿਰਪਾ, ਮੇਲੋ ਪ੍ਰਭ ਗੁਣ ਤਾਸ ਜੀਉ। ਸ਼ਲੋਕ। ਜਲਨ ਬੁਝੀ ਸੀਤਲ ਭਏ, ਮਨ ਤਨ ਉਪਜੀ ਸਾਂਤ। ਨਾਨਕ ਪ੍ਰਭ ਪੂਰਨ ਮਿਲੇ, ਦੁਤੀਆ ਬਿਨਸੀ ਭ੍ਰਾਂਤ। ਸਾਧ ਪਠਾਏ ਆਪ ਹਰ, ਹਮ ਤੁਮ ਤੇ ਨਾਹੀ ਦੂਰ। ਨਾਨਕ ਭ੍ਰਮ ਪੈ ਮਿਟ ਗਏ, ਰਮਨ ਰਾਮ ਭਰਪੂਰ। ਸ਼ੰਤ ਰੁੱਤ ਸਿਸਿਅਰ ਸੀਤਲ ਹਰ ਪ੍ਰਗਟੇ ਮੱਘਰ ਪੋਹ ਜੀਉ। ਜਲਨ ਬੁਝੀ ਦਰਸ ਪਾਇਆ, ਬਿਨਸੇ ਮਾਇਆ ਧਰੋਹ ਜੀਉ। ਸਭ ਕਾਮ ਪੂਰੇ ਮਿਲ ਹਜੂਰੇ, ਹਰ ਚਰਨ ਸੇਵਕ ਸੇਵਿਆ। ਹਾਰ ਡੋਰ ਸ਼ਿਕਾਰ ਸਭ ਰਸ, ਗੁਣ ਗਾਉ ਅਲਖ ਭੇਵਿਆ। ਭਾਉ ਭਗਤ ਗੋਵਿੰਦ ਬਾਂਛਤ, ਜਮ ਨਾ ਸਾਕੈ ਜੋਹਿ ਜੀਉ। ਬਿਨਵੰਤ ਨਾਨਕ ਪ੍ਰਭ ਆਪ ਮੇਲੀ, ਤਹਿ ਨਾ ਪ੍ਰੇਮ ਵਿਛੋਹ ਜੀਉ। ਸ਼ਲੋਕ। ਹਰ ਤਨ ਪਾਇਆ ਸੁਹਾਗਨੀ, ਡੋਲਤ ਨਾਹੀ ਚੀਤ। ਸੰਤ ਸੰਜੋਗੀ ਨਾਨਕਾ, ਗ੍ਰਹਿ ਪ੍ਰਗਟੇ ਪ੍ਰਭ ਮੀਤ। ਨਾਦ ਬਿਨੋਦ ਆਨੰਦ ਕੋਟ, ਪ੍ਰਿਅ ਪ੍ਰੀਤਮ ਸੰਗ ਬਣੇ। ਮਨ ਬਾਂਛਤ ਫਲ ਪਾਇਆ, ਹਰ ਨਾਨਕ ਨਾਮ ਭਨੇ। ਸ਼ੰਤ ਹਿਮ ਕਰ ਰੁੱਤ ਮਨ ਭਾਵਤੀ, ਮਾਘ ਫੱਗਣ ਗੁਣਵੰਤ ਜੀਉ। ਸਖੀ ਸਹੇਲੀ ਗੁਣ ਗਾ, ਸਖੀ ਸਹੇਲੀ ਗਾਓ ਮੰਗਲੋ, ਗ੍ਰਹਿ ਆਏ ਹਰ ਕੰਤ ਜੀਉ। ਗ੍ਰਹਿ ਲਾਲ ਆਏ ਮਨ ਧਿਆਏ, ਸੇਜ ਸੁੰਦਰ ਸੋਹੀਆ। ਵਨ ਤ੍ਰਿਣ ਪਵਨ ਭਏ, ਹਰਿਆ ਦੇਖ ਦਰਸ਼ਨ ਮੋਹੀਆ। ਮਿਲੇ ਸੁਆਮੀ ਏਸ਼ ਪੁੰਨੀ, ਮਨ ਜਪਿਆ ਨਿਰਮਲ ਮੰਤ ਜੀਉ। ਬਿਨਵੰਤ ਨਾਨਕ ਨਿਤ ਕਰਹੁ ਰਲੀਆਂ, ਹਰ ਮਿਲੇ ਸ੍ਰੀ ਧਰ ਕੰਤ ਜੀਉ। ਸ਼ਲੋਕ। ਸੰਤ ਸਹਾਈ ਜੀਅ ਕੇ ਭਵਜਲ ਤਾਰਨ ਹਾਰ, ਸਭ ਤੇ ਊਚੇ ਜਾਣੀਐ ਨਾਨਕ ਨਾਮ ਪਿਆਰ। ਜਿਨ ਜਾਣਿਆ ਸੇਈ ਤਰੇ, ਸੇ ਸੂਰੇ ਸੇ ਵੀਰ। ਨਾਨਕ ਤਿਨ ਬਲਿਹਾਰਨੈ, ਹਰ ਜਪ ਉਤਰੇ ਤੀਰ। ਸ਼ੰਤ ਚਰਨ ਬਿਰਾਜਤ ਸਭ ਊਪਰੇ, ਮਿਟਿਆ ਸਗਲ ਕਲੇਸ਼ ਜੀਉ। ਆਵਨ ਜਾਵਨ ਦੁਖ ਹਰੇ, ਹਰ ਭਗਤ ਕੀਆ ਪਰਵੇਸ਼ ਜੀਉ। ਹਰ ਰੰਗ ਰਾਤੇ ਸਹਿਜ ਮਾਤੇ, ਤਿਲ ਨਾ ਮਨ ਤੇ ਬੀਸਰੈ। ਤਜ ਆਪ ਸਰਣੀ ਪਰੇ ਚਰਣੀ, ਸਰਬ ਗੁਣ ਜਗਦੀਸਰੈ। ਗੋਵਿੰਦ ਗੁਣ ਨਿਧ ਸ੍ਰੀ ਰੰਗ ਸੁਆਮੀ, ਆਦਿ ਕਉ ਆਦੇਸ਼ ਜੀਉ। ਬਿਨਵੰਤ ਨਾਨਕ ਮਇਆ ਧਾਰੋ, ਜੁਗ ਜੁਗ ਇਕ ਵੇਸ ਜੀ।
ਰਾਮਕਲੀ ਮਹੱਲਾ ਪੰਜਵਾਂ। ਛੰਤ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਾਜਨੜਾ ਮੇਰਾ ਸਾਜਨੜਾ, ਨਿਕਟ ਖਲੋਇਅੜਾ ਮੇਰਾ ਸਾਜਨੜਾ। ਜਾਨੀਅੜਾ ਹਰ ਜਾਨੀਅੜਾ, ਨੈਣ ਅਲੋਇਅੜਾ ਹਰ ਜਾਨੀਅੜਾ। ਨੈਣ ਅਲੋਇਆ ਘਟ ਘਟ ਸੋਇਆ, ਆਤਿ ਅੰਮ੍ਰਿਤ ਪ੍ਰਿਅ ਗੂੜਾ। ਨਾਲ ਹੋਵੰਦਾ ਲਹਿ ਨਾ ਸਕੰਦਾ, ਸੁਆਉ ਨ ਜਾਣੈ ਮੂੜਾ। ਮਾਇਆ ਮਦ ਮਾਤਾ ਹੋਸ਼ੀ ਬਾਤਾ, ਮਿਲਨ ਨ ਜਾਈ ਭਰਮ ਧੜਾ। ਕਹੋ ਨਾਨਕ ਗੁਰ ਬਿਨ ਨਾਹੀ ਸੂਝੈ, ਹਰ ਸਾਜਨ ਸਭ ਕੈ ਨਿਕਟ ਖੜਾ।
ਗੋਬਿੰਦਾ ਮੇਰੇ ਗੋਬਿੰਦਾ, ਪ੍ਰਾਨ ਅਦਾਰਾ ਮੇਰੇ ਗੋਬਿੰਦਾ, ਕਿਰਪਾਲਾ ਮੇਰੇ ਕਿਰਪਾਲਾ, ਦਾਨ ਦਾਤਾਰਾ ਮੇਰੇ ਕਿਰਪਾਲਾ, ਦਾਨ ਦਾਤਾਰਾ ਪੁਰ ਅਪਾਰਾ, ਘਟ ਘਟ ਅੰਤਰ ਸੋਹਣਿਆ। ਇਕ ਦਾਸੀ ਧਾਰੀ ਸਬਲ ਪਸਾਰੀ, ਜੀ ਜੰਤ ਲੈ ਮੋਹਣਿਆ। ਜਿਸ ਨੂੰ ਰਾਖੈ ਸੋ ਸੱਚ ਭਾਖੈ, ਗੁਰ ਕਾ ਸ਼ਬਦ ਵਿਚਾਰਾ। ਕਹੋ ਨਾਨਕ ਜੋ ਪ੍ਰਭ ਕਉ ਭਾਣਾ, ਤਿਸ ਹੀ ਕਉ ਪ੍ਰਭ ਪਿਆਰਾ। ਮਾਨੋ ਪ੍ਰਭ ਮਾਨੋ ਮੇਰੇ ਪ੍ਰਭ ਕਾ ਮਾਨੋ, ਜਾਣੋ ਪ੍ਰਭ ਜਾਣੋ ਸੁਆਮੀ ਸੁਘੜ ਸੁਜਾਨੋ। ਸੁਘੜ ਸੁਜਾਨਾ ਸਤ ਪ੍ਰਧਾਨਾ, ਅੰਮ੍ਰਿਤ ਹਰ ਕਾ ਨਾਮਾ, ਚਾਖ ਅਘਾਣੇ ਸਾਰੰਗ ਪਾਣੇ। ਜਿਨ ਕੈ ਭਾਗ ਮਥਾਨਾ, ਤਿਨਹੀ ਪਾਇਆ ਤਿਨਹਿ ਧਿਆਇਆ, ਸਗਲ ਤਿਸੈ ਕਾ ਮਾਨ। ਕਹੋ ਨਾਨਕ ਥਿਰ ਤਖਤ ਨਿਵਾਸੀ, ਸਚ ਤਿਸੈ ਦੀਬਾਨੋ। ਮੰਗਲਾ ਹਰ ਮੰਗਲਾ, ਮੇਰੇ ਪ੍ਰਭ ਕੈ ਸੁਣੀਐ ਮੰਗਲਾ। ਸੋਹਿਲੜਾ ਪ੍ਰਭ ਸੋਹਿਲੜਾ, ਅਨਹਦ ਧੁਨੀਐ ਸੋਹਿਲੜਾ, ਅਨਹਦ ਵਾਜੇ ਸ਼ਬਦ ਅਗਾਜੇ। ਨਿਤ ਨਿਤ ਜਿਸੇ ਵਧਾਈ, ਸੋ ਪ੍ਰਭ ਧਿਆਈਐ, ਸਭ ਕਿਛ ਪਾਈਐ, ਮਰੈ ਨ ਆਵੈ ਜਾਈ। ਚੂਕੀ ਪਿਆਸਾ ਪੂਰਨ ਆਸਾ, ਗੁਰਮੁਖ ਮਿਲ ਨਿਰਗੁਣੀਐ। ਕਹੋ ਨਾਨਕ ਘਰ ਪ੍ਰਭ ਮੇਰੇ ਕੈ, ਨੇਤ ਨੇਤ ਮੰਗਲ ਸੁਣੀਐ। ਰਾਮਕਲੀ ਮਹੱਲਾ ਪੰਜਵਾਂ। ਹਰ ਹਰ ਧਿਆਇ ਮਨਾ ਖਿਨ ਨਾ ਵਿਸਾਰੀਐ, RAM Rama RAM Rama ਕੰਠ ਉਰ ਧਾਰੀਐ। ਉਰ ਧਾਰ ਹਰ ਹਰ ਪੁਰਖ ਨਿਰੰਜਨ, ਉਰ ਧਾਰ ਹਰ ਹਰ ਪੁਰਖ ਪੂਰਨ, ਪਾਰ ਬ੍ਰਹਮ ਨਿਰੰਜਨੋ। ਭੈ ਦੂਰ ਕਰਤਾ ਪਾਪ ਹਰਤਾ, ਦੁਸੈ ਦੁਖ ਭਵ ਖੰਡਨੋ। ਜਗਦੀਸ਼ ਈਸ਼ ਗੋਪਾਲ ਮਾਧੋ, ਗੁਣ ਗੋਵਿੰਦ ਵਿਚਾਰੀਐ। ਬਿਨਵੰਤ ਨਾਨਕ ਮਿਲ ਸੰਗ ਸਾਧੂ, ਦਿਨਸ ਰੈਨ ਚਿਤਾਰੀਐ। ਚਰਨ ਕਮਲ ਆਧਾਰ, ਜਨ ਕਾ ਆਸਰਾ, ਮਾਲ ਮਿਲਖ ਭੰਡਾਰ। ਨਾਮ ਅਨੰਤ ਤਰਾ, ਨਾਮ ਨਰ ਹਰ ਨਿਧਾਨ, ਜਿਨ ਕੈ ਰਸ ਭੋਗ ਏਕ ਨਰਾਇਣਾ। ਰਸ ਰੂਪ ਰੰਗ ਅਨੰਤ ਬੀਠਲ, ਸਾਸ ਸਾਸ ਧਿਆਇਨਾ। ਕਿਲ ਵਿਖ ਹਰਨਾ, ਨਾਮ ਪੁਨਹਿ ਚਰਨਾ, ਨਾਮ ਜਮ ਕੀ ਤਰਾਸ ਹਰਾ। ਬਿਨਵੰਤ ਨਾਨਕ ਰਾਸ ਜਨ ਕੀ, ਚਰਨ ਕਮਲ ਹੈ ਆਸਰਾ। ਗੁਣ ਬੇਅੰਤ ਸੁਆਮੀ ਤੇਰੇ ਕੋਇ ਨਾ ਜਾਣਈ, ਦੇਖ ਚਰਤ ਦਇਆਲ ਸੁਣ ਭਗਤ ਵਖਾਨਈ। ਜੀ ਅਜੰਤ ਸਭ ਤੁਝ ਧਿਆਵਹਿ, ਪੁਰਖ ਪਤ ਪਰਮੇਸ਼ਰਾ। ਸਰਬ ਜਾਚਕ ਏਕ ਦਾਤਾ, ਕਰਨਾ ਮੈਂ ਜਗਦੀਸਰਾ। ਸਾਧੂ ਸੰਤ ਸੁਜਾਨ ਸੋਈ, ਜਿਸੇ ਪ੍ਰਭ ਜੀ ਮਾਨਈ। ਬਿਨਵੰਤ ਨਾਨਕ ਕਰੋ ਕਿਰਪਾ, ਸੋਏ ਤੁਝੇ ਪਛਾਨਈ। ਮੋਹਿ ਨਿਰਗੁਣ ਅਨਾਥ ਸਰਣੀ ਆਇਆ, ਬਲ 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 ਗੁਰਦੇਵ ਜਿਨ ਨਾਮ ਦ੍ਰਿੜਾਇਆ। ਗੁਰ ਨਾਮ ਦੀਆ ਕੁਸਲ ਥੀਆ, ਸਰਬ ਇੱਛਾ ਪੁੰਨਿਆ। ਜਲਨੇ ਬੁਝਾਈ ਸਾਂਤ ਆਈ, ਮਿਲੇ ਚਰੀ ਵਿਛੁੰਨਿਆ। ਆਨੰਦ ਹਰਖ ਸਹਿਜ ਸਾਚੇ, ਮਹਾ ਮੰਗਲ ਗੁਣ ਗਾਇਆ। ਬਿਨਵੰਤ ਨਾਨਕ ਨਾਮ ਪ੍ਰਭ ਕਾ, ਗੁਰ ਪੂਰੇ ਤੇ ਪਾਇਆ। ਰਾਮਕਲੀ ਮਹੱਲਾ ਪੰਜਵਾਂ। ਰੋਨ ਝੁਨੋ ਸ਼ਬਦ ਅਨਾਹਦ, ਨਿਤ ਉਠ ਗਾਈਐ ਸੰਤਨ ਕੈ। ਕਿਲਵਿਖ ਸਭ ਦੋਖ ਬਿਨਾਸਨ, ਹਰ ਨਾਮ ਜਪੀਐ ਗੁਰ ਮੰਤਨ ਕੈ।
ਹਰ ਨਾਮ ਲੀਜੈ ਅਮਿਓ ਪੀਜੈ, ਰੈਣ ਦਿਨਸ ਅਰਾਧੀਐ। ਜੋਗਦਾਨ ਅਨੇਕ ਕਿਰਿਆ, ਲਗ ਚਰਨ ਕਮਲ ਹੈ ਸਾਧੀਐ। ਭਾਉ ਭਗਤ ਦਿਆਲ ਮੋਹਨ, ਦੂਖ ਸਗਲੇ ਪਰ ਹਰੈ। ਬਿਨਵੰਤ ਨਾਨਕ ਤਰੈ ਸਾਗਰ, ਧਿਆਇ ਸੁਆਮੀ ਨਰ ਹਰੈ। ਸੁਖ ਸਾਗਰ ਗੋਬਿੰਦ ਸਿਮਰਨ, ਭਗਤ ਗਾਵਹਿ ਗੁਣ ਤੇਰੇ RAM। ਅਨੰਦ ਮੰਗਲ ਗੁਰ ਚਰਨੀ ਲਾਗੇ, ਪਾਏ ਸੂਖ ਘਨੇਰੇ RAM। ਸੁਖ ਨਿਧਾਨ ਮਿਲਿਆ ਦੂਖ ਹਰਿਆ, ਕਿਰਪਾ ਕਰ ਪ੍ਰਭ ਰਾਖਿਆ। ਹਰ ਚਰਨ ਲਾਗਾ ਬ੍ਰਹਮ ਪਾਉ ਭਾਗਾ। ਹਰ ਨਾਮ ਰਸਨਾ ਭਾਖਿਆ। ਹਰ ਏਕ ਚਿਤਵੈ ਪ੍ਰਭ ਏਕ ਗਾਵੈ, ਹਰ ਏਕ ਦ੍ਰਿਸ਼ਟੀ ਆਇਆ। ਬਿਨਵੰਤ ਨਾਨਕ ਪ੍ਰਭ ਕਰੀ ਕਿਰਪਾ, ਪੂਰਾ ਸਤਿਗੁਰ ਪਾਇਆ। ਮਿਲ ਰਹੀਐ ਪ੍ਰਭ ਸਾਧ ਜਨਾ, ਮਿਲ ਹਰ ਕੀਰਤਨ ਸੁਣੀਐ RAM। ਦਇਆਲ ਪ੍ਰਭੂ ਦਾਮੋਦਰ ਮਾਧੋ, ਅੰਤ ਨ ਪਾਈਐ ਗੁਣੀਐ RAM। ਦਇਆਲ ਦੁਖ ਹਰ ਸਰਨ ਦਾਤਾ, ਸਗਲ ਦੋਖ ਨਿਵਾਰਨੋ। ਮੋਹ ਸੋਗ ਵਿਕਾਰ ਬਿਖੜੇ, ਜਪਤ ਨਾਮ ਉਧਾਰਨੋ। ਸਭ ਜੀਅ ਤੇਰੇ ਪ੍ਰਭੂ ਮੇਰੇ, ਕਰ ਕਿਰਪਾ ਸਭ ਰੇਨ ਥੀਵਾ। ਬਿਨਵੰਤ ਨਾਨਕ ਪ੍ਰਭ ਮਇਆ ਕੀਜੈ, ਨਾਮ ਤੇਰਾ ਜਪ ਜੀਵਾ। ਰਾਖ ਲਿਏ ਪ੍ਰਭ ਭਗਤ ਜਨਾ, ਆਪਣੀ ਚਰਨੀ ਲਾਏ RAM। ਆਠ ਪਹਿਰ ਆਪਣਾ ਪ੍ਰਭ ਸਿਮਰਹਿ, ਏਕੋ ਨਾਮ ਧਿਆਏ RAM। ਧਿਆਏ ਸੋ ਪ੍ਰਭ ਤਰੇ ਭਵਜਲ, ਰਹੇ ਆਵਨ ਜਾਣਾ। ਸਦਾ ਸੁਖ ਕਲਿਆਣ ਕੀਰਤਨ, ਪ੍ਰਭ ਲੱਗਾ ਮੀਠਾ ਭਾਣਾ। ਸਭ ਇਛ ਪੁੰਨੀ ਆਸ ਪੂਰੀ, ਮਿਲੇ ਸਤਿਗੁਰ ਪੂਰਿਆ। ਬਿਨਵੰਤ ਨਾਨਕ ਪ੍ਰਭ ਆਪ ਮੇਲੇ, ਫਿਰ ਨਾਹੀ ਦੂਖ ਵਿਸੂਰਿਆ। ਰਾਮਕਲੀ ਮਹੱਲਾ ਪੰਜਵਾਂ। ਸ਼ੰਤ ਸ਼ਲੋਕ। ਚਰਨ ਕਮਲ ਸਰਨਾਗਤੀ, ਅਨੰਦ ਮੰਗਲ ਗੁਣ ਗਾਮ। ਨਾਨਕ ਪ੍ਰਭ ਆਰਾਧੀਐ, ਬਿਪਤ ਨਿਵਾਰਨ RAM। ਸ਼ੰਤ ਪ੍ਰਭ ਬਿਪਤ ਨਿਵਾਰਨੋ, ਤਿਸ ਬਿਨ ਅਵਰ ਨ ਕੋਇ ਜੀਉ। ਸਦਾ ਸਦਾ ਹਰ ਸਿਮਰੀਐ, ਜਲ ਥਲ ਮਹੀਅਲ ਸੋਇ ਜੀਉ। ਜਲ ਥਲ ਮਹੀਅਲ ਪੂਰ ਰਹਿਆ, ਇਕ ਨਿਮਖ ਮਨਹੁ ਨਾ ਵੀਸਰੈ। ਗੁਰ ਚਰਨ ਲਾਗੇ ਦਿਨ ਸੁਭਾਗੇ, ਸਰਬ ਗੁਣ ਜਗਦੀਸਰੈ। ਕਰ ਸੇਵ ਸੇਵਕ ਦਿਨਸ ਰੈਣੀ, ਤਿਸ ਭਾਵੈ ਸੋ ਹੋਏ ਜੀਉ। ਬਲ ਜਾਏ ਨਾਨਕ ਸੁਖੈ ਦਾਤੇ, ਪ੍ਰਗਾਸ ਮਨ ਤਨ ਹੋਏ ਜੀਉ। ਸ਼ਲੋਕ। ਹਰ ਸਿਮਰਤ ਮਨ ਤਨ ਸੁਖੀ, ਬਿਨਸੀ ਦੁਤੀਆ ਸੋਚ। ਨਾਨਕ ਟੇਕ ਗੋਪਾਲ ਕੀ, ਗੋਵਿੰਦ ਸੰਕਟ ਮੋਚ। ਸ਼ੰਤ ਭੈ ਸੰਕਟ ਕਾਟੇ ਨਾਰਾਇਣ ਦਇਆਲ ਜੀਉ। ਹਰ ਗੁਣ ਆਨੰਦ ਗਾਏ, ਪ੍ਰਭ ਦੀਨਾ ਨਾਥ ਪ੍ਰਤਪਾਲ ਜੀਉ। ਪ੍ਰਤਪਾਲ ਅਚੁਤ ਪੁਰਖ ਏਕੋ, ਤਿਸਹਿ ਸਿਉ ਰੰਗ ਲਾਗਾ। ਕਰ ਚਰਨ ਮਸਤਕ ਮੇਲ ਲੀਨੈ, ਸਦਾ ਆਨ ਦਿਨ ਜਾਗਾ। ਜੀਉ ਪਿੰਡ ਗ੍ਰਿਹੁ ਥਾਨ, ਤਿਸ ਕਾ ਤਨ ਜੋਬਨ ਧਨ ਮਾਲ ਜੀਉ। ਸਤ ਸਦਾ ਬਲ ਜਾਏ ਨਾਨਕ, ਸਰਬ ਜੀਆਂ ਪ੍ਰਤਪਾਲ ਜੀਉ। ਸ਼ਲੋਕ। ਰਸਨਾ ਉਚਰੈ ਹਰ ਹਰੇ, ਗੁਣ ਗੋਬਿੰਦ ਵਖਿਆਨ। ਨਾਨਕ ਪਕਰੀ ਟੇਕ ਏਕ, ਪਰਮੇਸ਼ਰ ਰਖੈ ਨਿਧਾਨ। ਸ਼ੰਤ ਸੋ ਸੁਆਮੀ ਪ੍ਰਭ ਰਖਕੋ, ਅੰਚਲ ਤਾਂ ਕੈ ਲਾਗ ਜੀਉ। ਭਜ ਸਾਧੂ ਸੰਗ ਦਇਆਲ ਦੇਵ, ਮਨ ਕੀ ਮਤ ਤਿਆਗ ਜੀਉ। ਇਕ ਓਟ ਕੀਜੈ ਜੀਉ ਦੀਜੈ, ਆਸ ਇਕ ਧਰਨੀ ਧਰੈ। ਸਾਧ ਸੰਗੇ ਨਾਮ ਰੰਗੇ, ਸੰਸਾਰ ਸਾਗਰ ਸਭ ਤਰੈ। ਜਨਮ ਮਰਨ ਬਿਕਾਰ ਛੂਟੇ, ਫਿਰ ਨਾ ਲਾਗੈ ਦਾਗ ਜੀਉ। ਬਲ ਜਾਏ ਨਾਨਕ ਪੁਰਖ ਪੂਰਨ, ਥਿਰ ਜਾਂ ਕਾ ਸੁਹਾਗ ਜੀਉ। ਸ਼ਲੋਕ। ਧਰਮ ਅਰਥ ਅਰ ਕਾਮ ਮੋਖ ਮੁਕਤ ਪਦਾਰਥ ਨਾਥ, ਸਗਲ ਮਨੋਰਥ ਪੂਰਿਆ ਨਾਨਕ ਲਿਖਿਆ ਮਾਥ। ਸ਼ੰਤ। ਸਗਲ ਇਛ ਮੇਰੀ ਪੁੰਨੀਆ, ਮਿਲਿਆ ਨਿਰੰਜਨ ਰਾਇ ਜੀਉ। ਅਨੰਦ ਭਇਆ ਵਡ ਭਾਗਿਓ, ਗ੍ਰਹਿ ਪ੍ਰਗਟੇ ਪ੍ਰਭ ਆਏ ਜੀਉ। ਗ੍ਰਹਿ ਲਾਲ ਆਏ ਪੁਰਬ ਕਮਾਏ, ਤਾਂ ਕੀ ਉਪਮਾ ਕਿਆ ਗਨਾ। ਬੇਅੰਤ ਪੂਰਨ ਸੁਖ ਸਹਿਜ ਦਾਤਾ, ਕਵਨ ਰਸਨਾ ਗੁਣ ਭਣਾ। ਆਪੇ ਮਿਲਾਏ ਗਹਿ ਕੰਠ ਲਾਏ, ਤਿਸ ਬਿਨਾ ਨਹੀਂ ਜਾਏ ਜੀਉ। ਬਲ ਜਾਏ ਨਾਨਕ ਸਦਾ ਕਰਤੇ, ਸਭ ਮਹਿ ਰਹਿਆ ਸਮਾਏ ਜੀਉ। ਰਾਗ ਰਾਮਕਲੀ ਮਹੱਲਾ ਪੰਜਵਾਂ। ਰਨ ਝੁੰਝ ਨੜਾ ਗਾਉ ਸਖੀ ਹਰ ਏਕ ਧਿਆਵੋ, ਸਤਿਗੁਰ ਤੁਮ ਸੇਵ ਸਖੀ ਮਨ ਚਿੰਦਿਅੜਾ ਫਲ ਪਾਵੋ। ਰਾਮਕਲੀ ਮਹੱਲਾ ਪੰਜਵਾਂ। ਰੁੱਤੀ ਸ਼ਲੋਕ। ਇਕ ਓੰਕਾਰ ਸਤਿਗੁਰ ਪ੍ਰਸਾਦ। ਕਰ ਬੰਧਨ ਪ੍ਰਭ ਪਾਰ ਬ੍ਰਹਮ ਬਾਚੋ ਸਦ ਹੈ ਧੂਰ। ਆਪ ਨਿਵਾਰ ਹਰ ਹਰ ਭਜੋ ਨਾਨਕ ਪ੍ਰਭ ਭਰਪੂਰ। ਕਿਲਬਿਖ ਕਾਟਨ ਭੈ ਹਰਨ ਸੁਖ ਸਾਗਰ ਹਰ ਰਾਇ। ਦੀਨ ਦਿਆਲ ਦੁਖ ਭੰਜਨੋ ਨਾਨਕ ਨੀਤ ਧਿਆਏ। ਸ਼ੰਤ। ਜਸ ਗਾਵਹੁ ਵਡ ਭਾਗੀ ਹੋ, ਕਰ ਕਿਰਪਾ ਭਗਵੰਤ ਜੀਉ। ਰੁਤੀ ਮਹਾ ਮੂਰਤ ਘੜੀ ਗੁਣ ਉਚਰਤ ਸੋਭਾਵੰਤ ਜੀਉ। ਗੁਣ ਰੰਗ ਰਾਤੇ ਧਨ ਤੇ ਜਨ ਜਿਨੀ ਇਕ ਮਨ ਧਿਆਇਆ। ਸਫਲ ਜਨਮ ਭਇਆ ਤਿਨ ਕਾ ਜਿਨੀ ਸੋ ਪ੍ਰਭ ਪਾਇਆ। ਪੁੰਨ ਦਾਨ ਤੁਲ ਕਿਰਿਆ ਹਰ ਸਰਬ ਪਾਪਾ ਹੰਤ ਜੀਉ। ਬਿਨਵੰਤ ਨਾਨਕ ਸਿਮਰ ਜੀਵਾ ਜਨਮ ਮਰਨ ਰਹੰਤ ਜੀਉ। ਸ਼ਲੋਕ। ਉਦਮ ਅਗਮ ਅਗੋਚਰੋ ਚਰਨ ਕਮਲ ਨਮਸਕਾਰ। ਕਥਨੀ ਸਾ ਤੁਧ ਭਾਵਸੀ ਨਾਨਕ ਨਾਮ ਆਧਾਰ। ਸੰਤ ਸਰਣ ਸਾਜਨ ਪਰੋ ਸੁਆਮੀ ਸਿਮਰਿ ਅਨੰਤ। ਸੂਖੇ ਤੇ ਹਰਿਆ ਥੀਆ ਨਾਨਕ ਜਪ ਭਗਵੰਤ। ਸ਼ੰਤ। ਰੁੱਤ ਸਰਸ ਬਸੰਤ ਮਾਹਾ ਚੇਤ ਵੈਸਾਖ ਸੁਖ ਮਾਸ ਜੀਉ। ਹਰ ਜੀਉ ਨਾਹੁ ਮਿਲਿਆ ਮੌਲਿਆ ਮਨ ਤਨ ਸਾਸ ਜੀਉ। ਘਰ ਨਾਹੁ ਨਹਿ ਚਲ ਅਣਦ ਸਖੀਏ ਚਰਨ ਕਮਲ ਪ੍ਰਫੁੱਲਿਆ। ਸੁੰਦਰ ਸੁਘੜ ਸੁਜਾਨ ਬੇਤਾ ਗੁਣ ਗੋਵਿੰਦ ਅਮੁੱਲਿਆ। ਵੱਡ ਭਾਗ ਪਾਇਆ ਦੁਖ ਗਵਾਇਆ ਭਈ ਪੂਰਨ ਆਸ ਜੀਉ। ਬਿਨਵੰਤ ਨਾਨਕ ਸਰਨ ਤੇਰੀ ਮਿਟੀ ਜਮ ਕੀ ਤਰਾਸ ਜੀਉ। ਸ਼ਲੋਕ। ਸਾਧ ਸੰਗਤ ਬਿਨ ਭ੍ਰਮ ਮੋਈ ਕਰਤੀ ਕਰਮ ਅਨੇਕ। ਕੋਮਲ ਬੰਧਨ ਬਾਧੀਆ ਨਾਨਕ ਕਰਮੈ ਲੇਖ। ਜੋ ਭਾਣੇ ਸੇ ਮੇਲਿਆ ਵਿਛੋੜੇ ਪੀ ਆਪ। ਨਾਨਕ ਪ੍ਰਭ ਸਰਣਾਗਤੀ ਜਾਂ ਕਾ ਵੱਡ ਪ੍ਰਤਾਪ। ਸ਼ੰਤ।
ਗਰੀ ਖਮ ਰੁੱਤ ਅਤ ਗਾਖੜੀ, ਜੇਠ ਅਖਾੜੈ ਕਾਮ ਜੀਉ। ਪ੍ਰੇਮ ਬਿਛੋਹ ਦੁਆਗਨੀ ਦ੍ਰਿਸ਼ਟ ਨ ਕਰੀ RAM ਜੀਉ। ਦ੍ਰਿਸ਼ਟ ਨਹਿ ਦ੍ਰਿਸ਼ਟ ਆਵੈ ਮਰਤ ਹਾਵੈ, ਮਹਾ ਗਰਭ ਮੁਠੀਆ। ਜਲ ਬਹਾਜ ਮਚਲੀ ਤੜਫ ਉਡਾਵੈ, ਸੰਗ ਮਾਇਆ ਰੁਟੀਆ। ਕਰ ਪਾਪ ਜੋਨੀ ਭੈ ਭੀਤ ਹੋਈ, ਦੇ ਸਾਸਨ ਜਾਮ ਜੀਉ। ਬਿਨਵੰਤ ਨਾਨਕ ਓਟ ਤੇਰੀ ਰਾਖ ਪੂਰਨ ਕਾਮ ਜੀਉ। ਸ਼ਲੋਕ। ਸਰਦਾ ਲਾਗੀ ਸੰਗ ਪ੍ਰੀਤਮੈ, ਏਕ ਤਿਲ ਰਹਿ ਨ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਕਰ ਗੈ ਲੀਨੀ ਸਾਜਨੈ, ਜਨਮ ਜਨਮ ਕੇ ਮੀਤ। ਚਰਨਹਿ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ। ਸ਼ੰਤ। ਰੁੱਤ ਸਰਸ ਰੁੱਤ ਬਰਸ ਸੁਹੇਲੀਆ, ਸਾਵਨ ਭਾਦਵੇ ਆਨੰਦ ਜੀਉ। ਘਨ ਉਨਮ ਉਠੇ ਜਲ ਥਲ ਪੂਰਿਆ ਮਕਰੰਦ ਜੀਉ। ਪ੍ਰਭ ਪੂਰ ਰਹਿਆ ਸਰਬ ਠਾਈ, ਹਰ ਨਾਮ ਨਾਮ ਨਿਧ ਗ੍ਰਹਿ ਭਰੇ। ਸਿਮਰ ਸੁਆਮੀ ਅੰਤਰ ਜਾਮੀ, ਕੁਲ ਸਮੂਹਾ ਸਭ ਤਰੇ। ਪ੍ਰੇ ਰੰਗ ਜਾਗੇ ਨਹਿ ਛਿਦਰ ਲਾਗੇ, ਕਿਰਪਾਲ ਸਦ ਬਖਸ਼ਿੰਦ ਜੀਉ। ਬਿਨਵੰਤ ਨਾਨਕ ਹਰ ਕੰਤ ਪਾਇਆ, ਸਦਾ ਮਨ ਪਾਵੰਦ ਜੀਉ। ਸ਼ਲੋਕ। ਆਸ ਪਿਆਸੀ ਮੈਂ ਫਿਰੋ, ਕਬ ਪੇਖੋਂ ਗੋਪਾਲ। ਹੈ ਕੋਈ ਸਾਜਨ ਸੰਤ ਜਨ, ਨਾਨਕ ਪ੍ਰਭ ਮੇਲਨ ਹਾਰ। ਬਿਨ ਮਿਲਬੇ ਸਾਂਤ ਨ ਉਪਜੈ, ਤਿਲ ਪਲ ਰਹਿ ਨ ਜਾਏ। ਹਰ ਸਾਧੈ ਸਰਨਾਗਤੀ, ਨਾਨਕ ਆਸ ਪੁਜਾਏ। ਸ਼ੰਤ। ਰੁੱਤ ਸਰਦ ਅਡੰਬਰੋ, ਅਸੂ ਕਤਕੇ ਹਰ ਪਿਆਸ ਜੀਉ। ਖੋਜੰਤੀ ਦਰਸ਼ਨ ਫਿਰਤ, ਕਬ ਮਿਲਿਐ ਗੁਣ ਤਾਸ ਜੀਉ। ਬਿਨ ਕੰਤ ਪਿਆਰੇ ਨਹਿ ਸੂਗ ਸਾਰੇ, ਹਾਰ ਕੰਗਣ ਤ੍ਰਿਗ ਬਨਾ। ਸੁੰਦਰ ਸੁਜਾਨ ਚਤੁਰ ਬੇਤੀ, ਸਾਸ ਬਿਨ ਜੈਸੇ ਤਨਾ। ਈਤ ਊਤ ਦਹਿ ਦਿਸ ਲੋਕਨ, ਮਨ ਮਿਲਨ ਕੀ ਪ੍ਰਭ ਪਿਆਸ ਜੀਉ। ਬਿਨਵੰਤ ਨਾਨਕ ਧਾਰ ਕਿਰਪਾ, ਮੇਲੋ ਪ੍ਰਭ ਗੁਣ ਤਾਸ ਜੀਉ। ਸ਼ਲੋਕ। ਜਲਨ ਬੁਝੀ ਸੀਤਲ ਭਏ, ਮਨ ਤਨ ਉਪਜੀ ਸਾਂਤ। ਨਾਨਕ ਪ੍ਰਭ ਪੂਰਨ ਮਿਲੇ, ਦੁਤੀਆ ਬਿਨਸੀ ਭ੍ਰਾਂਤ। ਸਾਧ ਪਠਾਏ ਆਪ ਹਰ, ਹਮ ਤੁਮ ਤੇ ਨਾਹੀ ਦੂਰ। ਨਾਨਕ ਭ੍ਰਮ ਪੈ ਮਿਟ ਗਏ, ਰਮਨ ਰਾਮ ਭਰਪੂਰ। ਸ਼ੰਤ। ਰੁੱਤ ਸਿਸਿਅਰ ਸੀਤਲ ਹਰ ਪ੍ਰਗਟੇ ਮੱਗਰ ਪੋਹ ਜੀਉ। ਜਲਨ ਬੁਝੀ ਦਰਸ ਪਾਇਆ, ਬਿਨਸੇ ਮਾਇਆ ਧਰੋਹ ਜੀਉ। ਸਭ ਕਾਮ ਪੂਰੇ ਮਿਲ ਹਜੂਰੇ, ਹਰ ਚਰਨ ਸੇਵਕ ਸੇਵਿਆ। ਹਾਰ ਡੋਰ ਸ਼ਿਕਾਰ ਸਭ ਰਸ, ਗੁਣ ਗਾਉ ਅਲਖ ਭੇਵਿਆ। ਭਾਉ ਭਗਤ ਗੋਵਿੰਦ ਬਾਂਛਤ, ਜਮ ਨਾ ਸਾਕੈ ਜੋਹਿ ਜੀਉ। ਬਿਨਵੰਤ ਨਾਨਕ ਪ੍ਰਭ ਆਪ ਮੇਲੀ, ਤਹਿ ਨਾ ਪ੍ਰੇਮ ਵਿਛੋਹ ਜੀਉ। ਸ਼ਲੋਕ। ਹਰ ਤਨ ਪਾਇਆ ਸੁਹਾਗਨੀ, ਡੋਲਤ ਨਾਹੀ ਚੀਤ। ਸੰਤ ਸੰਜੋਗੀ ਨਾਨਕਾ, ਗ੍ਰਹਿ ਪ੍ਰਗਟੇ ਪ੍ਰਭ ਮੀਤ। ਨਾਦ ਬਿਨੋਦ ਆਨੰਦ ਕੋਟ, ਪ੍ਰਿਅ ਪ੍ਰੀਤਮ ਸੰਗ ਬਣੇ। ਮਨ ਬਾਂਛਤ ਫਲ ਪਾਇਆ, ਹਰ ਨਾਨਕ ਨਾਮ ਭਨੇ। ਸ਼ੰਤ। ਹਿਮ ਕਰ ਰੁੱਤ ਮਨ ਭਾਵਤੀ, ਮਾਘ ਫੱਗਣ ਗੁਣਵੰਤ ਜੀਉ।
ਸਖੀ ਸਹੇਲੀ ਗੁਣ ਗਾ ਸਖੀ ਸਹੇਲੀ ਗਾਓ ਮੰਗਲੋ, ਗ੍ਰਹਿ ਆਏ ਹਰਿ ਕੰਤ ਜੀਉ। ਗ੍ਰਹਿ ਲਾਲ ਆਏ ਮਨ ਧਿਆਏ, ਸੇਜ ਸੁੰਦਰ ਸੋਹੀਆ। ਵਨ ਤ੍ਰਿਣ ਤਰੇ ਪਵਨ ਭਏ, ਹਰਿਆ ਦੇਖ ਦਰਸ਼ਨ ਮੋਹੀਆ। ਮਿਲੇ ਸੁਆਮੀ ਏਛ ਪੁੰਨੀ, ਮਨ ਜਪਿਆ ਨਿਰਮਲ ਮੰਤ ਜੀਉ। ਬਿਨਵੰਤ ਨਾਨਕ ਨਿਤ ਕਰਹੁ ਰਲੀਆਂ, ਹਰ ਮਿਲੇ ਸ੍ਰੀ ਧਰ ਕੰਤ ਜੀਉ। ਸ਼ਲੋਕ। ਸੰਤ ਸਹਾਈ ਜੀਅ ਕੇ ਭਵਜਲ ਤਾਰਨਹਾਰ, ਸਭ ਤੇ ਊਚੇ ਜਾਣੀਐ ਨਾਨਕ ਨਾਮ ਪਿਆਰ। ਜਿਨ ਜਾਣਿਆ ਸੇਈ ਤਰੇ, ਸੇ ਸੂਰੇ ਸੇ ਵੀਰ, ਨਾਨਕ ਤਿਨ ਬਲਿਹਾਰਨੈ, ਹਰ ਜਪ ਉਤਰੇ ਤੀਰ। ਛੰਤ। ਚਰਨ ਬਿਰਾਜਤ ਸਭ ਊਪਰੇ, ਮਿਟਿਆ ਸਗਲ ਕਲੇਸ਼ ਜੀਉ। ਆਵਨ ਜਾਵਨ ਦੁਖ ਹਰੇ, ਹਰ ਭਗਤ ਕੀਆ ਪਰਵੇਸ਼ ਜੀਉ। ਹਰ ਰੰਗ ਰਾਤੇ ਸਹਿਜ ਮਾਤੇ, ਤਿਲ ਨਾ ਮਨ ਤੇ ਬੀਸਰੈ। ਤਜ ਆਪ ਸਰਣੀ ਪਰੇ ਚਰਣੀ, ਸਰਬ ਗੁਣ ਜਗਦੀਸਰੈ। ਗੋਵਿੰਦ ਗੁਣ ਨਿਧ ਸ੍ਰੀ ਰੰਗ ਸੁਆਮੀ, ਆਦਿ ਕਉ ਆਦੇਸ਼ ਜੀਉ। ਬਿਨਵੰਤ ਨਾਨਕ ਮਇਆ ਧਾਰੋ, ਜੁਗ ਜੁਗ ਇਕ ਵੇਸ ਜੀ।